ਦਿੱਲੀ ਵਿੱਚ ਇੱਕ ਬੰਦੇ ਨੇ ਇਸ ਤਰ੍ਹਾਂ ਮੈਨੂੰ ਆਖਿਆ, ਗਿਆਨੀ ਜੀ, ਜੇ ਮੈਂ ਨਾ ਆਵਾਂ ਤੇ ਸਕੂਲ ਬੰਦ ਹੋ ਜਾਏ, ਤੇ ਮੈਂ ਨਾ ਹੁੰਦਾ ਤੇ ਜਲੂਸ ਨਹੀਂ ਨਿਕਲਣਾ ਸੀ, ਬੰਦ ਹੋ ਜਾਣਾ ਸੀ, ਔਰ ਮੈਂ ਨਾ ਹੁੰਦਾ ਤੇ ਇਹ ਗੁਰਦੁਆਰਾ ਮੁਕੰਮਲ ਵੀ ਨਹੀਂ ਆਉਣਾ ਸੀ। ਇਹ ਤਿੰਨ ਚਾਰ ਗੱਲਾਂ ਇੱਕੋ ਹੀ ਸਾਹ ਵਿੱਚ ਕਹਿ ਗਿਆ। ਮੈਂ ਨਾ ਹੁੰਦਾ ਇਹ ਜਲੂਸ ਨਹੀਂ ਨਿਕਲਣਾ ਸੀ, ਇਹ ਸਕੂਲ ਨਹੀਂ ਚੱਲਣਾ ਸੀ। ਤੇ ਮੈਂ ਉਸ ਨੂੰ ਕਹਿ ਬੈਠਾ ਕਿਧਰੇ, ਮੈਂ ਕਿਹਾ ਤੂੰ ਮਰ ਕੇ ਦੇਖ, ਸਭ ਕੁਝ ਹੁੰਦਾ ਰਹੇਗਾ, ਸਕੂਲ ਵੀ ਚੱਲਦਾ ਰਹੇਗਾ, ਜਲੂਸ ਵੀ ਨਿਕਲਦੇ ਰਹਿਣਗੇ, ਗੁਰਦੁਆਰੇ ਵੀ ਬਣਦੇ ਰਹਿਣਗੇ, ਸਭ ਕੁਝ ਹੁੰਦਾ ਰਹੇਗਾ, ਤੂੰ ਮਰ ਕੇ ਵੇਖ। ਮੈਨੂੰ ਕਹਿਣ ਲੱਗਾ, ਤੁਸੀਂ ਗਿਆਨੀ ਕਥਾਵਾਚਕ, ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਤੇ ਮੈਂ ਕਿਹਾ ਮੈਂ ਵੀ ਕਹਿੰਦਾ ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਿਹੜੀ ਆਖੀ ਹੈ ਤੁਸੀਂ। ਜਗਤ ਦਾ ਕਰਤਾ ਤੂੰ ਨਹੀਂ ਹੈ। ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾਏ। ਪਤਾ ਨਹੀਂ ਤੇਰੇ ਜੈਸੇ ਕਿਤਨੇ ਆਏ ਤੇ ਚਲੇ ਗਏ। ਵਹੀ ਏਕ ਰਹਿਸੀ ਜੋ ਸਾਚਾ ਖੁਦਾਏ, ਕਰਤਾ ਤੇ ਉਹ ਹੈ। ਤੂੰ ਤੇ ਨਿਮਿਤ ਮਾਤਰ ਹੈ, ਔਰ ਕਹਿ ਦਈਏ ਨਿਮਿਤ ਵੀ ਉਸੇ ਨੇ ਬਣਾਇਆ ਹੈ। ਨਿਮਿਤ ਕਹਿੰਦੇ ਨੇ ਜਿਸ ਦੇ ਰਾਹੀਂ ਹੋਵੇ। ਇਸ ਦੇ ਉੱਤੇ ਨਿਆਇ ਸ਼ਾਸਤਰ ਦੇ ਕਰਤਾ ਗੌਤਮ ਨੇ ਬੜਾ ਜ਼ੋਰ ਦਿੱਤਾ ਹੈ। ਉਹ ਕਹਿੰਦਾ ਜੈਸੇ ਕੁਮਾਰ ਕਰਤਾ ਹੈ ਘੜੇ ਦਾ, ਪਰ ਕਾਰਨ ਨਹੀਂ ਹੈ। ਕਾਰਨ ਤੇ ਮਿੱਟੀ ਹੈ। ਅਗਰ ਮਿੱਟੀ ਨਾ ਹੋਵੇ ਤਾਂ ਫਿਰ ਕੁਮਾਰ ਘੜਾ ਨਹੀਂ ਬਣਾ ਸਕਦਾ। ਸੁਨਾਰ ਗਹਿਣਿਆਂ ਦਾ ਕਰਤਾ ਜ਼ਰੂਰ ਹੈ, ਪਰ ਕਾਰਨ ਨਹੀਂ ਹੈ। ਕਾਰਨ ਤੇ ਸੋਨਾ ਹੈ। ਅਗਰ ਸੋਨਾ ਨਾ ਹੋਵੇ ਤਾਂ ਕਿਸ ਤਰ੍ਹਾਂ ਬਣਾਏਗਾ ਗਹਿਣੇ, ਕਿਸ ਤਰ੍ਹਾਂ ਬਣਾਏਗਾ? ਧਾਤੂ ਹੀ ਨਹੀਂ ਹੈ ਤੇ ਗਹਿਣੇ ਕਿਸ ਤਰ੍ਹਾਂ ਬਣਾਏਗਾ? ਤੋ ਸੁਨਾਰ ਕਰਤਾ ਜ਼ਰੂਰ ਹੈ, ਕਾਰਨ ਨਹੀਂ ਹੈ। ਕੁਮਾਰ ਘੜੇ ਦਾ ਕਰਤਾ ਜ਼ਰੂਰ ਹੈ, ਕਾਰਨ ਨਹੀਂ ਹੈ। ਫਿਰ ਅੱਗੇ ਇੱਕ ਹੋਰ ਦਲੀਲ ਦਿੰਦਾ ਹੈ, ਇੱਕ ਕਰਤਾ, ਇੱਕ ਕਾਰਨ, ਇੱਕ ਨਮਿਤ ਕਾਰਨ, ਨਮਿਤ ਉਪਾਦਾਨ ਕਾਰਨ। ਕਹਿੰਦਾ ਕੁਮਾਰ ਵੀ ਨਹੀਂ ਬਣਾ ਸਕੇਗਾ, ਮਿੱਟੀ ਵੀ ਹੈ, ਕੁਮਾਰ ਵੀ ਹੈ, ਪਰ ਕੁਮਾਰ ਮਿੱਟੀ ਚੋਂ ਵੀ ਨਹੀਂ ਬਣਾ ਸਕੇਗਾ, ਕਿਉਂਕਿ ਮਿੱਟੀ ਤੇ ਕਾਰਨ ਹੈ ਨਾ। ਅਗਰ ਨਮਿਤ ਉਪਾਦਾਨ ਕਾਰਨ ਨਾ ਹੋਵੇ, ਘੁੰਮਦਾ ਹੋਇਆ ਚੱਕ ਨਾ ਹੋਵੇ, ਤਾਂ ਕਿਸ ਤਰ੍ਹਾਂ ਬਣਾਏਗਾ? ਹੱਥ 'ਚ ਬਣਾਏਗਾ?
ਸੁਨਾਰ ਵੀ ਸੋਨੇ ਦੇ ਚੋਂ ਗਹਿਣੇ ਨਹੀਂ ਬਣਾ ਸਕੇਗਾ ਅਗਰ ਉਸ ਦੇ ਕੋਲ ਔਜ਼ਾਰ ਨਹੀਂ ਨੇ। ਨਮਿਤੋਪਾਦਾਨ ਕਾਰਨ। ਤੋ ਨਿਆਇ ਸ਼ਾਸਤਰ ਦਾ ਕਰਤਾ ਕਿਸੇ ਵੀ ਕ੍ਰਿਤ ਨੂੰ ਤਿੰਨ ਹਿੱਸਿਆਂ 'ਚ ਵੰਡਦਾ ਹੈ: ਕਰਤਾ, ਕਾਰਨ ਤੇ ਨਮਿਤੋਪਾਦਾਨ ਕਾਰਨ। ਤਿੰਨਾਂ ਦਾ ਸੰਜੋਗ ਜੁੜਦਾ ਹੈ, ਕਿਸੇ ਦੀ ਸਿਰਜਣਾ ਆਉਂਦੀ ਹੈ, ਰਚਨਾ ਆਉਂਦੀ ਹੈ, ਉਂਝ ਨਹੀਂ। ਕਰਤਾ, ਕਾਰਨ, ਨਮਿਤੋਪਾਦਾਨ ਕਾਰਨ। Guru Granth Sahib ਵਿੱਚ ਇਸ ਤਰ੍ਹਾਂ ਦੀਆਂ ਦਲੀਲਾਂ ਕਿਸੇ ਹੋਰ ਪੱਖ ਨੂੰ ਸਿੱਧ ਕਰਨ ਵਾਸਤੇ ਦਿੱਤੀਆਂ ਗਈਆਂ ਨੇ ਕਿ ਕੱਲੀ ਚੀਜ਼ ਆਪਣੇ ਆਪ ਦੇ ਵਿੱਚ ਕਿਤਨੀ ਹੀ ਮਹਾਨ ਕਿਉਂ ਨਾ ਹੋਵੇ, ਦੂਸਰੇ ਦੇ ਸੰਜੋਗ ਤੋਂ ਬਿਨਾਂ ਆਪਣੇ ਗੁਣ ਨਹੀਂ ਪ੍ਰਗਟ ਕਰ ਸਕੇਗੀ, ਕਤਈ ਨਹੀਂ ਕਰ ਸਕੇਗੀ। ਹੁਣ ਇਸ ਦੇ ਉੱਤੇ ਕੁਝ ਉਦਾਹਰਣ ਚਾਹੀਦੇ ਨੇ, ਪ੍ਰਮਾਣ ਚਾਹੀਦੇ ਨੇ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਹਿਲੇ ਬੋਲ ਲਈਏ। ਆਪ ਕਹਿੰਦੇ ਨੇ, ਬਿਨ ਬਾਜੇ ਕੈਸੇ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਨ ਹਾਰੀ। ਕੋਈ ਮਨੁੱਖ ਨਿਰਤ ਕਲਾ ਦੇ ਵਿੱਚ ਬੜਾ ਮਾਹਿਰ ਹੋਵੇ ਤੇ ਨਾਚ ਆਪਣੇ ਆਪ ਦੇ ਵਿੱਚ ਕਲਾ ਹੈ, ਇੱਕ ਆਰਟ ਹੈ ਬਹੁਤ ਵੱਡਾ। ਪਰ ਸਤਿਗੁਰ ਕਹਿੰਦੇ ਨੇ ਜੇ ਕਿਧਰੇ ਵਾਜੇ ਨਹੀਂ ਵਜ ਰਹੇ, ਤਾਲ ਨਹੀਂ ਪੂਰਿਆ ਜਾ ਰਿਹਾ, ਤੇ ਇਹ ਨਾਚ ਨਾਚ ਨਹੀਂ ਹੈ, ਛਾਲਾਂ ਮਾਰਨਾ ਹੈ, ਟੱਪਣਾ ਹੈ, ਨੱਚਣਾ ਨਹੀਂ ਹੈ। ਇਹ ਤੇ ਟੱਪਣਾ ਹੈ। ਨੱਚਣਾ ਤੇ ਉਹ ਹੁੰਦਾ ਜੋ ਤਾਲ ਦੇ ਚ ਹੋਵੇ, ਟੱਪਣਾ ਉਹ ਹੁੰਦਾ ਜੋ ਬੇਤਾਲਾ। ਤੋ ਨਿਰਤਕਾਰ ਨੂੰ ਤਾਲ ਚਾਹੀਦਾ ਹੈ, ਨਿਰਤ ਨੂੰ ਤਾਲ ਚਾਹੀਦਾ ਹੈ, ਦੋਹਾਂ ਨਾਲ ਫਿਰ ਗੱਲ ਬਣਦੀ ਹੈ। ਬਿਨ ਕੰਠੇ ਕੈਸੇ ਗਾਵਨ ਹਾਰੀ। ਕੋਈ ਸੰਗੀਤ ਦੀਆਂ ਸਾਰੀਆਂ ਬਾਰੀਕੀਆਂ ਨੂੰ ਸਮਝਦਾ ਹੋਵੇ, ਜਾਣਦਾ ਹੋਵੇ, ਰਾਗ ਦੀਆਂ ਸਭ ਕੁਝ ਉਸ ਨੂੰ ਪਤਾ ਹੋਵੇ, ਇਸ ਰਾਗ ਦੇ ਵਿੱਚ ਕੋਮਲ ਸੁਰਾਂ ਲੱਗਦੀਆਂ ਨੇ ਕਿ ਤੀਬਰ, ਇਹ ਰਾਗ ਪੰਜ ਸੁਰਾਂ ਦਾ ਹੈ ਕਿ ਚਾਰ ਸੁਰਾਂ ਦਾ ਹੈ, ਔਰ ਹਰ ਤਰ੍ਹਾਂ ਦੇ ਉਤਾਰ ਚੜਾਓ ਦਾ ਇਸ ਨੂੰ ਪੂਰਾ ਗਿਆਨ ਹੋਵੇ, ਲੇਕਿਨ ਰਾਗ ਨੂੰ ਪ੍ਰਗਟ ਕਰਨ ਲਈ ਕੰਠ ਨਹੀਂ ਹੈ, ਗਲਾ ਨਹੀਂ ਹੈ, ਤਾਂ ਕਿਸ ਤਰ੍ਹਾਂ ਪ੍ਰਗਟ ਕਰੇਗਾ? ਸਾਰੀ ਜਾਣਕਾਰੀ ਬੇਮਾਇਨੀ ਹੋ ਗਈ। ਜ਼ੀਲ ਬਿਨਾ ਕੈਸੇ ਬਜੇ ਰਬਾਬ।
ਰਬਾਬ ਇੱਕ ਐਸਾ ਈਰਾਨੀ ਸੂਫੀ ਫਕੀਰਾਂ ਦਾ ਸਾਜ਼ ਹੈ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੜਾ ਪਿਆਰਾ ਲੱਗਿਆ। ਇਹਦੇ 'ਚ ਸੁਰ ਵੀ ਹੈ ਤੇ ਤਾਲ ਵੀ ਹੈ। ਰਬਾਬ ਵੱਜ ਰਹੀ ਹੋਏ ਤੇ ਰਬਾਬ ਦੇ ਉੱਤੇ ਅਗਰ ਕੋਈ ਗਾ ਰਿਹਾ ਹੈ, ਤਬਲਾ ਨਹੀਂ ਹੈ ਤਾਂ ਵੀ ਕੰਮ ਚੱਲੇਗਾ, ਢੋਲਕ ਨਹੀਂ ਹੈ ਤਾਂ ਵੀ ਚੱਲੇਗਾ, ਮਰਦੰਗ ਨਹੀਂ ਹੈ ਤਾਂ ਵੀ ਚੱਲੇਗਾ, ਕਿਉਂਕਿ ਰਬਾਬ ਇੱਕ ਐਸਾ ਸਾਜ਼ ਹੈ ਜਿਸ ਵਿੱਚ ਸੁਰ ਵੀ ਹੈ ਤੇ ਤਾਲ ਵੀ ਹੈ। ਸਿਰਫ ਰਬਾਬ ਦੀ ਧੁਨ ਦੇ ਉੱਤੇ ਗਾ ਵੀ ਰਹੇ ਹੁੰਦੇ ਨੇ ਅਫਗਾਨੀ, ਨੱਚ ਵੀ ਰਹੇ ਹੁੰਦੇ ਨੇ, ਕਿਉਂਕਿ ਸੁਰ ਵੀ ਹੈ, ਤਾਲ ਵੀ ਹੈ। ਇਹ ਸਾਜ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬਹੁਤ ਪਿਆਰਾ ਲੱਗਿਆ, ਬਹੁਤ ਚੰਗਾ ਲੱਗਿਆ, ਇਹੀ ਨਾਲ ਰੱਖਿਆ। ਪਰ ਰਬਾਬ ਚਾਹੇ ਕਿਤਨਾ ਸੋਹਣਾ ਹੋਵੇ, ਖੂਬਸੂਰਤ ਹੋਵੇ, ਉਹਦੀਆਂ ਤਾਰਾਂ ਸਾਰੀਆਂ ਸੁਰ ਦੇ ਚ ਹੋਵਣ, ਵੱਜੀਆਂ ਹੋਈਆਂ ਹੋਵਣ, ਪਰ ਹੱਥ ਦੇ ਜ਼ੀਲ ਲੋਹੇ ਦਾ ਟੁਕੜਾ ਨਹੀਂ ਜਿਸ ਨਾਲ ਵੱਜਦਾ ਹੈ। ਤੋ ਮਹਾਰਾਜ ਕਹਿੰਦੇ ਰਬਾਬ ਪਿਆ ਰਹਿ ਜਾਏਗਾ ਉਸ ਜ਼ੀਲ ਤੋਂ ਬਿਨਾ। ਜ਼ੀਲ ਬਿਨਾ ਕੈਸੇ ਬਜੇ ਰਬਾਬ। ਕੋਈ ਚੀਜ਼ ਆਪਣੇ ਆਪ ਦੇ ਵਿੱਚ ਕਿਤਨੀ ਹੀ ਮਹਾਨ ਕਿਉਂ ਨਹੀਂ ਹੈ ਔਰ ਗੁਣ ਰੱਖਦੀ ਹੋਵੇ, ਸਮਰੱਥਾ ਰੱਖਦੀ ਹੋਵੇ, ਦੂਸਰੇ ਦੇ ਸੰਯੋਗ ਤੋਂ ਬਿਨਾ ਉਹ ਆਪਣੇ ਗੁਣ ਤੇ ਕਲਾ ਨੂੰ ਪ੍ਰਗਟ ਨਹੀਂ ਕਰ ਸਕੇਗੀ। ਇਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੇ ਬਿਲਕੁਲ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ, ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੇ, ਬਿਨ ਮੈਲਾਗਰ ਪਵਨ ਕਤ ਬਾਸੈ। ਫੁੱਲਾਂ ਦੇ ਚ ਮਹਿਕ ਹੈ, ਅਤਰ ਸੈਂਟ ਮਨੁੱਖ ਨੇ ਕੱਪੜਿਆਂ ਨੂੰ ਲਾਇਆ ਹੋਵੇ, ਚੰਦਨ ਦੇ ਚ ਖੁਸ਼ਬੂ ਹੈ, ਪਰ ਹਵਾ ਨਾ ਹੋਵੇ ਤਾਂ ਕੁਝ ਵੀ ਨਹੀਂ ਪਤਾ ਚੱਲੇਗਾ। ਫੁੱਲਾਂ ਦੀ ਮਹਿਕ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਦੂਰ ਦੂਰ ਤੱਕ ਜਾਂਦੀ ਹੈ। ਕੱਪੜਿਆਂ ਨੂੰ ਲਾਇਆ ਹੋਇਆ ਅਤਰ ਸੈਂਟ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਸਾਨੂੰ ਮੁਅੱਤਰ ਕਰਦਾ ਹੈ, ਦੂਸਰਿਆਂ ਨੂੰ ਮੁਅੱਤਰ ਕਰਦਾ ਹੈ। ਹਵਾ ਹੀ ਨਹੀਂ ਤੋ ਭਾਈ ਸਾਹਿਬ ਕਹਿੰਦੇ ਚੰਦਨ ਦੀ ਖੁਸ਼ਬੂ ਚੰਦਨ ਦੇ ਵਿੱਚ ਰਹਿ ਜਾਏਗੀ, ਤੇ ਚੰਦਨ ਤਾਂ ਹੀ ਚੰਦਨ ਹੈ ਕਿ ਇਸ ਦੀ ਖੁਸ਼ਬੂ ਬਾਹਰ ਪ੍ਰਗਟ ਹੋਵੇ। ਤੇ ਜੇ ਖੁਸ਼ਬੂ ਚੰਦਨ ਤੋਂ ਬਾਹਰ ਪ੍ਰਗਟ ਹੀ ਨਹੀਂ ਹੋਈ ਤਾਂ ਚੰਦਨ ਤੇ ਇੱਕ ਆਮ ਲੱਕੜ ਦੇ ਵਿੱਚ ਫਰਕ ਕੀ ਹੈ? ਫਿਰ ਤੇ ਕੁਝ ਵੀ ਨਹੀਂ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਊਦ ਗਰ ਬੋ ਨਾ ਬਾਸ਼ਦ ਹੈਜ਼ਮ ਅਸਤ। ਅਗਰ ਚੰਦਨ ਦੇ ਵਿੱਚ ਖੁਸ਼ਬੂ ਹੀ ਨਹੀਂ ਹੈ ਤਾਂ ਫਿਰ ਉਹ ਇੱਕ ਆਮ ਲੱਕੜ ਹੈ, ਉਸ ਨੂੰ ਚੰਦਨ ਕਹਿਣ ਦੀ ਲੋੜ ਹੀ ਨਹੀਂ ਹੈ। ਊਦ ਗਰ ਬੋ ਨਾ ਬਾਸ਼ਦ ਹੈਜ਼ਮ ਅਸਤ।
ਲੇਕਿਨ ਚੰਦਨ ਦੀ ਖੁਸ਼ਬੂ ਜੋ ਚੰਦਨ ਦੇ ਵਿੱਚ ਹੈ, ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਦੂਰ ਦੂਰ ਤੱਕ ਫੈਲਦੀ ਹੈ, ਉਂਝ ਨਹੀਂ। ਤੋ ਚੰਦਨ ਆਪਣੇ ਆਪ ਦੇ ਵਿੱਚ ਕਿਤਨਾ ਹੀ ਮਹਾਨ ਕਿਉਂ ਨਾ ਹੋਵੇ, ਇਹਦੀ ਮਹਾਨਤਾ ਨੂੰ ਪ੍ਰਗਟ ਕਰਨ ਲਈ ਪਵਨ ਚਾਹੀਦੀ ਹੈ, ਹਵਾ ਚਾਹੀਦੀ ਹੈ, ਵਰਨਾ ਨਹੀਂ, ਇਹ ਆਪਣੀ ਮਹਾਨਤਾ ਨਹੀਂ ਪ੍ਰਗਟ ਕਰ ਸਕੇਗਾ। ਪਰ ਹਵਾ ਨੂੰ ਵੀ ਸੁਗੰਧਿਤ ਹੋਣ ਲਈ, ਮੁਅੱਤਰ ਕਰਨ ਲਈ ਚੰਦਨ ਚਾਹੀਦਾ ਹੈ, ਫੁੱਲ ਚਾਹੀਦੇ ਨੇ, ਸੈਂਟ ਚਾਹੀਦਾ ਹੈ। ਉਂਝ ਹਵਾ ਵੀ ਖੁਸ਼ਬੂਦਾਰ ਨਹੀਂ ਹੋ ਸਕੇਗੀ। ਜੇ ਹਵਾ ਨੇ ਸੁਗੰਧਿਤ ਹੋਣਾ ਹੈ ਤਾਂ ਚੰਦਨ ਤੇ ਫੁੱਲ ਚਾਹੀਦੇ ਨੇ, ਤੇ ਫੁੱਲ ਤੇ ਚੰਦਨ ਨੇ ਆਪਣੀ ਮਹਿਕ ਦੂਰ ਦੂਰ ਤੱਕ ਫੈਲਾਣੀ ਹੈ ਤਾਂ ਫਿਰ ਪਵਨ ਚਾਹੀਦਾ ਹੈ, ਹਵਾ ਚਾਹੀਦੀ ਹੈ। ਇੱਕ ਦੂਜੇ ਨੂੰ ਇੱਕ ਦੂਜੇ ਦਾ ਆਸਰਾ ਚਾਹੀਦਾ ਹੈ। ਤੇ ਆਸਰਾ ਤੋੜ ਦਿਓ ਤਾਂ ਦੋਵੇਂ ਬੇਮਾਨੀ ਹੋ ਜਾਂਦੇ ਨੇ, ਹੋ ਜਾਂਦੇ ਨੇ।